ਸੋਰਠ ਰਾਗ ਦੇ ਜਿਹੜੇ 12 ਸ਼ਬਦ ਮਹਾਰਾਜ ਜੀ ਨੇ ਪ੍ਰਯਾਗ ਰਾਜ ਉੱਥੇ ਸਾਧੂਆਂ ਨੂੰ, ਕੁਝ ਬੀਬੀਆਂ ਨੇ ਜਿਹੜੀਆਂ ਸਾਧੂਆਂ ਦੀਆਂ ਮੰਡਲੀਆਂ ਦੇ ਵਿੱਚ ਨੇ, ਕੁਝ ਪੁਰਸ਼ ਸਾਧੂ ਬਣੇ ਹੋਏ ਨੇ, ਵੱਖ-ਵੱਖ ਅਖਾੜਿਆਂ, ਵੱਖ-ਵੱਖ ਮੰਡਲੀਆਂ, ਵੱਖ-ਵੱਖ ਭੇਖਾਂ ਦੇ। ਜਿਸ ਤਰ੍ਹਾਂ ਉਹ ਸਤਿਗੁਰੂ ਜੀ ਨੂੰ ਸਵਾਲ ਕਰ ਰਹੇ ਨੇ, ਮਹਾਰਾਜ ਉਸੇ ਰੂਪ ਵਿੱਚ ਉਹਨਾਂ ਨੂੰ ਜਵਾਬ ਵੀ ਦੇ ਰਹੇ ਨੇ। ਕਿਤੇ ਕਿਤੇ ਸੱਚੇ ਪਾਤਸ਼ਾਹ ਆਪ ਸਵਾਲ ਕਰਦੇ ਨੇ, ਆਪੇ ਹੀ ਜਵਾਬ ਦੇ ਰਹੇ ਨੇ। ਆਓ ਅੱਜ ਵਾਲੇ ਪਾਵਨ ਇਹਨਾਂ ਸ਼ਬਦਾਂ ਵਿੱਚ ਸੱਚੇ ਪਾਤਸ਼ਾਹ ਜੀ ਤੋਂ ਸਰਵਣ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਸਾਧੂਆਂ ਨੂੰ ਉਸ ਵੇਲੇ ਕੀ ਉਪਦੇਸ਼ ਦੇ ਰਹੇ ਨੇ ਤੇ ਅੱਜ ਤੱਕ ਸੱਚੇ ਪਾਤਸ਼ਾਹ ਜੀ ਸਾਨੂੰ ਕੀ ਕਿਰਪਾ ਕਰਕੇ, ਬਖਸ਼ਿਸ਼ ਕਰਕੇ ਉਪਦੇਸ਼ ਬਖਸ਼ ਰਹੇ ਨੇ ਜੀ।
ਸੋਰਠ ਮਹਲਾ ਨਾਵਾ।
ਰਾਗ ਸੋਰਠ ਹੈ, ਨਾਵਾ ਮਹੱਲਾ, ਮਹੱਲਾ ਨਾਵਾ। ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰ ਰਹੇ ਹਨ ਜੀ।
ਮਾਈ ਮੈਂ ਕਿਦ ਬਿਦ ਲਖਿਓ ਗੁਸਾਈ।
ਹੁਣ ਜਿਹੜੀਆਂ ਇਹ ਸਾਧੂਆਂ ਦੀਆਂ ਮੰਡਲੀਆਂ ਨੇ ਨਾ, ਜਿਹੜੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਸਵਾਲ ਜਵਾਬ ਕਰਦੇ ਨੇ, ਇਹਨਾਂ ਵਿੱਚ ਕੁਝ ਔਰਤਾਂ ਵੀ ਨੇ, ਕੁਝ ਮਾਈਆਂ ਬੀਬੀਆਂ ਵੀ ਨੇ। ਸੱਚੇ ਪਾਤਸ਼ਾਹ ਮਹਾਰਾਜ ਕਹਿ ਰਹੇ ਨੇ, ਮਾਈ ਮੈਂ ਕਿਹ ਬਿਧ ਲਖੋ ਗੁਸਾਈ। ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਜਿਹੜਾ ਇਸ ਧਰਤੀ ਦਾ ਮਾਲਕ ਹੈ, ਗੋ ਕਹਿੰਦੇ ਨੇ ਇਸ ਧਰਤੀ ਨੂੰ, ਇਸ ਜ਼ਮੀਨ ਨੂੰ, ਇਸ ਪ੍ਰਿਥਵੀ ਨੂੰ, ਸਾਈਂ ਕਹਿੰਦੇ ਨੇ ਮਾਲਕ ਨੂੰ। ਜਿਹੜਾ ਇਸ ਧਰਤੀ ਦਾ ਮਾਲਕ ਹੈ, ਜਿਹੜਾ ਇਸ ਕਾਇਨਾਤ ਨੂੰ ਰਚਾਉਣ ਵਾਲਾ, ਬਣਾਉਣ ਵਾਲਾ, ਤੇ ਇਸ ਕਾਇਨਾਤ ਦਾ ਜਿਹੜਾ ਮਾਲਕ ਹੈ ਅਕਾਲ ਪੁਰਖ ਵਾਹਿਗੁਰੂ, ਉਹਦੀ ਮੈਂ ਭਗਤੀ ਕਿਵੇਂ ਕਰਾਂ, ਉਹਦੇ ਜਿਹੜੀ ਬਣਾਈ ਹੋਈ ਗਤ ਹੈ ਉਹਨੂੰ ਮੈਂ ਕਿਵੇਂ ਜਾਣਾ, ਵਾਹਿਗੁਰੂ ਦੀ ਖੇਡ ਨੂੰ ਮੈਂ ਕਿਸ ਤਰ੍ਹਾਂ ਦੇ ਨਾਲ ਸਮਝਾਂ, ਉਹਦੇ ਨਾਮ ਦੇ ਵਿੱਚ, ਉਹਦੇ ਸੇਵਾ ਸਿਮਰਨ ਦੇ ਵਿੱਚ ਮੈਂ ਕਿਵੇਂ ਲਿਵਲੀਨ ਹੋਵਾਂ।
ਮਹਾਮੋਹ ਅਗਿਆਨ ਤਿਮਰ ਮੋਮਨ ਰਹਿਓ ਜਾਈ।
ਸੱਚੇ ਪਾਤਸ਼ਾਹ ਕਹਿੰਦੇ ਜਿਹੜੀ ਅਗਿਆਨਤਾ ਦੀ ਅੱਗ ਹੈ ਨਾ, ਜਿਹੜੀ ਅਗਿਆਨਤਾ ਦੀ ਅਗਨੀ ਹੈ, ਇਹਦੇ ਵਿੱਚ ਹੀ ਮੈਂ ਤੇ ਉਲਝਿਆ ਹੋਇਆ। ਮੇਰਾ ਜਿਹੜਾ ਮਨ ਹੈ ਇਸ ਅਗਿਆਨਤਾ ਦੀ ਅਗਨੀ ਦੇ ਵਿੱਚ ਹੀ ਉਲਝਿਆ ਹੋਇਆ ਹੈ। ਜਦੋਂ ਕਿਤੇ ਬਹੁਤੀ ਸਾਰੀ ਅੱਗ ਪੈ ਜਾਵੇ ਨਾ, ਉਸ ਅੱਗ ਦੇ ਵਿੱਚੋਂ ਨਿਕਲਣ ਵਾਸਤੇ ਯਤਨ ਕਰਦਿਆਂ ਕਰਦਿਆਂ ਕਈ ਵਾਰੀ ਉਸ ਅੱਗ ਦੀ ਚਪੇਟ ਵਿੱਚ ਆ ਜਾਈਦਾ ਹੈ। ਇਸੇ ਤਰ੍ਹਾਂ ਹੀ ਸੱਚੇ ਪਾਤਸ਼ਾਹ ਕਹਿ ਰਹੇ ਨੇ ਜਿਹੜੀ ਅਗਿਆਨਤਾ ਦੀ ਅੱਗ ਇਹ ਬਹੁਤ ਭਿਆਨਕ ਲੱਗੀ ਹੋਈ ਆ। ਇਸ ਅਗਿਆਨਤਾ ਦੀ ਅੱਗ ਤੋਂ ਬਚਣ ਦਾ ਯਤਨ ਕਰਦੇ ਕਰਦਿਆਂ ਇਹਦੇ ਵਿੱਚ ਹੀ ਉਲਝਦੇ ਜਾ ਰਹੇ ਹਾਂ।
ਰਹਾਉ।
ਵਿਸ਼ਰਾਮ ਦਿੰਦੇ ਨੇ ਜੀ।
ਸਗਲ ਜਨਮ ਭਰਮੀ ਭਰਮ ਖੋਇਓ।
ਨਹਿ ਅਸਥਿਰ ਮਤ ਪਾਈ।
ਜਿੰਨੇ ਵੀ ਜਨਮ ਪਹਿਲਾਂ ਹੋਏ ਨੇ ਮੇਰੇ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਉਹ ਭਰਮਦਿਆਂ ਹੀ ਮੇਰੇ ਬਤੀਤ ਹੋ ਗਏ। ਕਿਉਂਕਿ ਦਾਅਵਾ ਇਸ ਲਈ ਕੀਤਾ ਜਾ ਸਕਦਾ ਵੀ ਜੇ ਮੈਂ ਉਹਨਾਂ ਜਨਮਾਂ ਵਿੱਚ ਭਰਮਦਾ ਨਾ ਹੁੰਦਾ ਤੇ ਫਿਰ ਮੈਂ ਅੱਜ ਨੂੰ ਮੁਕਤ ਹੁੰਦਾ, ਫਿਰ ਹੁਣ ਨੂੰ ਮੈਂ ਮਨੁੱਖਾ ਤਨ ਵਿੱਚ ਵੀ ਨਾ ਹੁੰਦਾ। ਬਹੁਤ ਸਾਰੇ ਜਨਮ ਮੇਰੇ ਪਹਿਲਾਂ ਭਰਮਦੇ ਭਰਮਦੇ ਦੇ ਹੀ ਇਹਨਾਂ 84 ਦੀਆਂ ਚੱਕਰਾਂ ਗੇੜਿਆਂ ਵਿੱਚ ਆਵਾਗਮਨ ਵਿੱਚ ਹੀ ਬਤੀਤ ਹੋਏ ਨੇ ਤੇ ਹੋ ਰਹੇ ਨੇ ਅੱਜ ਵੀ। ਜਿਹੜੀ ਸਦਾ ਥਿਰ ਵਾਸਤੇ ਅਡੋਲ ਮਤ ਸੀ ਨਾ, ਅਸਥਿਰ ਮਤ, ਜਿਹੜੀ ਡੋਲਦੀ ਨਹੀਂ ਸੀ ਕਦੇ ਮਤ, ਜਿਹੜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਕੇ ਆਉਂਦੀ ਸੀ, ਡੰਡਾਉਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸੱਚੇ ਪਾਤਸ਼ਾਹ ਕਹਿ ਰਹੇ ਨੇ ਉਹ ਜਿਹੜੀ ਅਸਥਿਰ ਮਤ ਹੈ, ਜਿਹੜੀ ਡੋਲਦੀ ਨਹੀਂ, ਮਹਾਰਾਜ ਕਹਿੰਦੇ ਉਹ ਅਜੇ ਤੱਕ ਵੀ ਪ੍ਰਾਪਤ ਨਹੀਂ ਹੋਈ ਤੈਨੂੰ। ਉਹ ਮਤ ਸਾਧੂ ਕਹਿ ਰਹੇ ਨੇ ਅਜੇ ਤੱਕ ਵੀ ਪ੍ਰਾਪਤ ਨਹੀਂ ਹੋਈ ਤੈਨੂੰ, ਅਜੇ ਤੱਕ ਵੀ ਉਹ ਮਤ ਮਿਲੀ ਨਹੀਂ ਜਿਸ ਮਤ ਦੇ ਨਾਲ ਤੂੰ ਅਡੋਲ ਰਹਿ ਸਕਦਾ ਸੀ। ਹੁਣ ਤੇ ਡੋਲ ਜਾਨਾ ਕਦੇ ਵਿਕਾਰਾਂ ਦੇ ਵਾਸਤੇ, ਕਦੇ ਦੁਨੀਆ ਦੇ ਸ਼ਬਦ ਸਪਰਸ਼ ਰੂਪ ਰਸ ਗੰਧ ਵਿੱਚ, ਕਦੇ ਪਰਾਏ ਰੂਪ ਤੇ, ਕਦੇ ਪਰਾਈ ਧਨ ਦੌਲਤ ਤੇ, ਹੁਣ ਡੋਲ ਜਾਂਦਾ ਹੈ ਨਾ ਮਨ। ਪਰ ਰੱਬ ਦੇ ਪਿਆਰਿਆਂ ਦਾ ਮਨ ਕਦੇ ਨਹੀਂ ਡੋਲਦਾ, ਭਾਵੇਂ ਪਾਟੇ ਕੱਪੜੇ ਪਹਿਨੇ ਹੋਣ ਤੇ ਭਾਵੇਂ ਹੀਰਿਆਂ ਦੇ ਢੇਰ ਲੱਗੇ ਹੋਣ, ਉਹਨਾਂ ਨੂੰ ਕਿਸੇ ਗੱਲ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸੱਚੇ ਪਾਤਸ਼ਾਹ ਕਹਿ ਰਹੇ ਨੇ ਸਾਧੂਆਂ ਨੂੰ ਪ੍ਰਸ਼ਨ ਰੂਪ ਦੇ ਵਿੱਚ, ਬਹੁਤ ਸਾਰੇ ਜਨਮ ਹੋਏ ਨੇ ਤੇ ਅੱਜ ਵੀ ਜਿਹੜੇ ਜਨਮਾਂ ਵਿੱਚ ਮੈਂ ਜਿਉਂ ਰਿਹਾ, ਇਹ ਸਾਰੇ ਭਰਮਦਿਆਂ ਭਰਮਦਿਆਂ ਫਿਰਦੇ ਫਿਰਦੇ ਹੀ ਮੇਰੇ ਬਤੀਤ ਹੋਏ ਨੇ, ਕਦੇ ਵੀ ਅਸਥਿਰ ਅਡੋਲ ਮਤ ਮੈਨੂੰ ਅਜੇ ਤੱਕ ਪ੍ਰਾਪਤ ਨਹੀਂ ਹੋ ਸਕੀ।
ਵਿਖਿਆ ਸਖਤ ਰਹਿਓ ਨਿਸਬਾਸਰ, ਨਹਿ ਛੁੱਟੀ ਅਦਮਾਈ।
ਜਿਹੜੇ ਇਹ ਵਿਕਾਰ ਨੇ ਨਾ ਲੱਗੇ ਹੋਏ ਤਨ ਨੂੰ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਤੇ ਇਹਨਾਂ ਦੇ ਨਾਲ ਜਿਹੜੇ ਸੰਗੀ ਸਾਥੀ ਹੋਰ ਵੀ ਨੇ, ਇਹਨਾਂ ਦਾ ਬਾਲ ਪਰਿਵਾਰ, ਇਹਨਾਂ ਵਿਸ਼ਿਆਂ ਦਾ ਵਿਕਾਰਾਂ ਦਾ ਜਿਹੜਾ ਹੋਰ ਵੀ ਬਾਲ ਪਰਿਵਾਰ ਹੈ ਨਾ, ਸੱਚੇ ਪਾਤਸ਼ਾਹ ਕਹਿੰਦੇ ਇਹ ਜ਼ਹਿਰ ਰੂਪੀ ਜਿਹੜੇ ਵਿਸ਼ੇ ਵਿਕਾਰ ਨੇ ਇਹ ਮੈਨੂੰ ਲੱਗੇ ਹੋਏ ਨੇ। ਵਿਖਿਆ ਸਖਤ ਰਹਿਓ ਨਿਸਬਾਸੁਰ, ਨਹਿ ਛੂਟੀ ਅਦਮਾਈ। ਇਸ ਕਰਕੇ ਜਿਹੜੀ ਦੁਚਿੱਤੀ ਹੈ ਨਾ ਮਨ ਵਿੱਚ, ਜਿਹੜੀ ਕਾਹਲੀ ਹੈ ਜ਼ਿੰਦਗੀ ਦੇ ਵਿੱਚ, ਦੁਚਿੱਤੀ ਹੈ ਮਨ ਦੇ ਵਿੱਚ, ਉਹ ਅਜੇ ਇਸ ਕਰਕੇ ਛੁੱਟੀ ਨਹੀਂ, ਨਹਿ ਛੁੱਟੀ ਅਦਮਾਈ, ਉਹ ਜ਼ਿੰਦਗੀ ਦੇ ਵਿੱਚੋਂ ਨਿਕਲੀ ਨਹੀਂ। ਅਸਲ ਵਿੱਚ ਜਿਹੜੀ ਗੁਰਮੁਖਤਾਈ ਦਾ ਗੁਣ ਹੈ ਇਹ ਕਿਸ ਤਰ੍ਹਾਂ ਦੇ ਨਾਲ ਧਾਰਨ ਹੋਵੇਗਾ? ਗੁਰਮੁਖਤਾਈ ਦਾ ਗੁਣ ਧਾਰਨ ਕਰਨਾ ਅਸਲ ਵਿੱਚ ਮਾੜੀਆਂ ਮਨੁੱਖਤਾਈ ਵਾਲੀਆਂ ਆਦਤਾਂ ਨੂੰ ਛੱਡਣਾ ਹੀ ਗੁਰਮੁਖਤਾਈ ਧਾਰਨ ਕਰਨੀ ਹੁੰਦੀ ਹੈ। ਜੇ ਸੌਖੇ ਜੇ ਤੇ ਸਿੱਧੇ ਸਪਸ਼ਟ ਸ਼ਬਦਾਂ ਵਿੱਚ ਕਹਿ ਲਈਏ, ਆਪਣੇ ਸੁਭਾਅ ਨੂੰ ਤਬਦੀਲ ਕਰਨਾ, ਆਪਣੇ ਸੁਭਾਅ ਨੂੰ ਚੇਂਜ ਕਰ ਲੈਣਾ ਹੀ ਗੁਰਮੁਖ ਬਣਨਾ ਹੁੰਦਾ ਹੈ। ਸਰੀਰ ਤੇ ਉਹੀ ਰਹਿੰਦਾ ਹੈ, ਉਹੀ ਅੱਖਾਂ ਨੇ, ਉਹੀ ਪੈਰ ਹੈ, ਉਹੀ ਨੱਕ, ਕੰਨ, ਹੱਥ, ਸਭ ਕੁਝ ਉਹੀ ਹੈ। ਪਰ ਮਨਮੁਖ ਤੇ ਗੁਰਮੁਖ ਦੇ ਵਿੱਚ ਫਰਕ ਕਿੱਥੇ ਪੈਂਦਾ ਹੈ? ਉਹਨਾਂ ਦੇ ਸੁਭਾਅ ਕਰਕੇ।
ਮਨਮੁਖ ਦਾ ਸਦਾ ਸੁਭਾਅ ਹੈ ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰ ਪੈਣਾ, ਤੇ ਗੁਰਮੁਖ ਦਾ ਸਦਾ ਸੁਭਾਅ ਹੈ ਗੁਰਾਂ ਦੀ ਮੱਤ ਦੇ ਪਿੱਛੇ ਲੱਗ ਕੇ ਤੁਰ ਪੈਣਾ। ਇਹ ਜਿਹੜੀ ਦੁਚਿੱਤੀ ਹੈ ਮਨ ਦੇ ਵਿੱਚ, ਕਾਲਾਪਨ ਹੈ ਮਨ ਦੇ ਵਿੱਚ, ਇਹ ਅਦਮਾਈ ਜਿਹੜੀ ਲੱਗੀ ਹੋਈ ਹੈ ਮਨ ਨੂੰ, ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਇਹ ਮੈਂ ਵਿਖਿਆਂ ਦੀ ਜ਼ਹਿਰ ਦੇ ਵਿੱਚ ਰਹਿ ਰਿਹਾ। ਜਿਹੜੇ ਇਹ ਵਿਕਾਰ ਨੇ, ਵਿਕਾਰਾਂ ਰੂਪੀ ਵਿਸ਼ਿਆਂ ਰੂਪੀ ਜ਼ਹਿਰ ਦੇ ਵਿੱਚ ਜ਼ਿੰਦਗੀ ਬਤੀਤ ਕਰ ਰਿਹਾ। ਇਸ ਕਰਕੇ ਮੇਰੇ ਮਨ ਤੋਂ ਇਹ ਜਿਹੜੀ ਵਿਸ਼ਿਆਂ ਦੀ ਅਦਮਾਈ ਹੈ ਨਾ, ਇਹ ਛੁੱਟ ਨਹੀਂ ਰਹੀ। ਇਹ ਮੇਰੇ ਮਨ ਦੇ ਉੱਪਰੋਂ ਦੁਬਿਧਾ, ਦੁਚਿੱਤੀ, ਚਿੰਤਾ ਚਿਤਵਣੀ ਇਹ ਛੁੱਟ ਨਹੀਂ ਰਹੀ। ਇਹਦਾ ਕਾਰਨ ਕੀ ਹੈ? ਕਿਉਂਕਿ ਜਿਹੜੀ ਦਵਾਈ ਖਾਧੀ ਜਾਏਗੀ ਤਨ ਵਿੱਚ ਉਹਦਾ ਅਸਰ ਹੋਏਗਾ। ਜੇ ਦਰਦ ਦੀ ਦਵਾਈ ਖਾਧੀ ਜਾ ਰਹੀ ਹੈ ਤਾਂ ਸਰੀਰ ਵਿੱਚੋਂ ਦਰਦ ਹੀ ਖਤਮ ਹੋਵੇਗਾ। ਜੇ ਕਿਸੇ ਹੋਰ ਬਿਮਾਰੀ ਦੀ ਦਵਾਈ ਖਾਧੀ ਜਾ ਰਹੀ ਹੈ ਤਾਂ ਉਹ ਬਿਮਾਰੀ ਵਾਸਤੇ ਉਹੀ ਦਵਾਈ ਕੰਮ ਕਰੇਗੀ ਨਾ। ਜਦੋਂ ਵਿਸ਼ਿਆਂ ਰੂਪੀ ਜਿਹੜੀ ਜ਼ਹਿਰ ਹੈ, ਇਹਨੂੰ ਮਨ ਕਿਵੇਂ ਟਿਕਣਾ ਸੀ ਜੇ ਵਿਸ਼ਿਆਂ ਤੋਂ ਦੂਰ ਹੁੰਦਾ, ਵਿਸ਼ਿਆਂ ਤੋਂ ਪਰੇ ਹੁੰਦਾ। ਪਰ ਮਨ ਤੇ ਹੁਣ ਵਿਸ਼ਿਆਂ ਦੇ ਬਹੁਤ ਨੇੜੇ ਹੈ, ਵਿਕਾਰਾਂ ਦੇ ਬਹੁਤ ਨੇੜੇ ਵਸਦਾ ਹੈ ਮਨ, ਫਿਰ ਇਹਦੇ ਵਿੱਚੋਂ ਅਦਮਾਈ ਕਿਵੇਂ ਛੁੱਟ ਜਾਵੇਗੀ?
ਸਾਧ ਸੰਗ ਕਬਹੂ ਨਹੀਂ ਕੀਨਾ, ਨ ਕੀਰਤ ਪ੍ਰਭ ਗਾਈ।
ਹੁਣ ਜਿਹੜੀ ਅਸੀਂ ਵਿਚਾਰ ਕਰ ਰਹੇ ਸੀ ਵੀ ਜਿਹੜਾ ਮਨ ਦੀ ਅਦਮਾਈ ਕਿਉਂ ਨਹੀਂ ਛੁੱਟ ਰਹੀ, ਕਿਉਂਕਿ ਰਹਿ ਵਿਕਾਰਾਂ ਦੇ ਨਾਲ ਰਿਹਾ ਹੈ, ਇਹਦੇ ਸੰਗੀ ਸਾਥੀ ਵਿਕਾਰ ਨੇ, ਛੁੱਟਣੀ ਕਿਵੇਂ ਸੀ? ਹੁਣ ਅਗਲੀ ਪੰਕਤੀ ਵਿੱਚ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਸਾਧ ਸੰਗ ਕਬਹੂ ਨਹੀਂ ਕੀਨਾ। ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਤਾਂ ਕਦੇ ਬਹਿਣਾ ਹੀ ਨਹੀਂ ਚਾਹੁੰਦਾ ਬੰਦਾ। ਜਿਨ੍ਹਾਂ ਨੇ ਸਾਰੀ ਜ਼ਿੰਦਗੀ ਰੱਬ ਦਾ ਨਾਮ ਜਪਿਆ ਹੋਵੇ, ਇਹ ਕਲਯੁਗ ਦਾ ਬੰਦਾ ਉਹਨਾਂ ਨੂੰ ਵੀ ਗਾਲਾਂ ਕੱਢਦਾ। ਉਹਨਾਂ ਦੀ ਸੰਗਤ ਵਿੱਚ ਬੈਠ ਕੇ ਉਹਨਾਂ ਤੋਂ ਸਿੱਖਿਆ ਤਾਂ ਕੀ ਲੈਣੀ ਆ? ਸਾਧ ਕੀ ਹੁੰਦਾ ਅਸਲ ਵਿੱਚ? ਜਿਹਨੇ ਆਪਣਾ ਸਾਰਾ ਕੁਝ ਸਾਧ ਲਿਆ ਹੋਵੇ, ਸਿੱਧਾ ਕਰ ਲਿਆ ਹੋਵੇ, ਮਨ ਵੀ, ਤਨ ਵੀ, ਬਾਹਰੀ ਭੇਖ ਵੀ ਤੇ ਅੰਦਰਲਾ ਭੇਖ ਵੀ ਇੱਕੋ ਜਿਹਾ ਕਰ ਲਿਆ ਹੋਵੇ, ਸੌਖੇ ਸ਼ਬਦਾਂ ਵਿੱਚ ਉਹਨੂੰ ਸਾਧ ਕਹਿ ਦਿੰਦੇ ਨੇ। ਸਾਧੂ ਕੀ ਹੁੰਦਾ? ਜਿਹਨੇ ਜ਼ਿੰਦਗੀ ਜਿਉਂਦਿਆਂ ਹੋਇਆਂ ਆਪਣੇ ਸਵਾਸਾਂ ਨੂੰ, ਆਪਣੇ ਸਾਹਾਂ ਨੂੰ ਧੂ ਧੂ ਕੇ ਨਾਮ ਵਾਲੇ ਪਾਸੇ ਲਾ ਲਿਆ ਹੋਵੇ, ਜੇ ਦੇਸੀ ਅਰਥ ਕਰਨੇ ਹੋਣ ਸੌਖੇ। ਜਿਹਨੇ ਛੱਡਿਆ ਨਹੀਂ ਕੋਈ ਟਿਕਾਣਾ ਜਿੱਧਰ ਰੱਬ ਦਾ ਨਾਮ ਜਿਹੜਿਆਂ ਸਵਾਸਾਂ ਦੇ ਨਾਲ ਨਾ ਜਪਿਆ ਹੋਵੇ, ਇੱਕ ਪਲ ਵੀ ਬਿਰਥਾ ਨਾ ਗਵਾਇਆ ਹੋਵੇ ਜ਼ਿੰਦਗੀ ਦਾ, ਧੂ ਧੂ ਕੇ ਸਵਾਸਾਂ ਵੱਲ ਨੂੰ ਲਾਇਆ ਹੋਵੇ ਆਪਣੇ ਮਨ ਨੂੰ, ਤੇ ਉਹਨੂੰ ਤੁਸੀਂ ਸਾਧੂ ਕਹਿ ਸਕਦੇ ਹੋ। ਤੇ ਸਾਧ ਹੁੰਦਾ ਜਿਹਨੇ ਆਪਣਾ ਸਾਰਾ ਕੁਝ ਹੀ ਸਾਧ ਲਿਆ ਹੋਵੇ। ਜੇ ਉਹਨਾਂ ਦੇ ਕੋਲੇ ਬੈਠੋਗੇ ਤਾਂ ਕੋਈ ਨਾ ਕੋਈ ਜੁਗਤੀ ਮਿਲ ਜਾਂਦੀ ਹੈ। ਮਨ ਕਿਵੇਂ ਵਸ ਵਿੱਚ ਆਵੇ, ਵਿਕਾਰਾਂ ਤੋਂ ਕਿਵੇਂ ਖਹਿੜਾ ਛੁੱਟੇ, ਪਰਾਇਆ ਰੂਪ ਅੱਖਾਂ ਕਿਵੇਂ ਵੇਖਣੋਂ ਹਟਣ, ਨਿੰਦਿਆ ਚੁਗਲੀ ਤੋਂ ਕਿਵੇਂ ਬਚਿਆ ਜਾਵੇ, ਮਾੜੇ ਬੋਲ ਬੋਲਣ ਤੋਂ ਇਹ ਜੀਵ ਨੂੰ ਕਿਵੇਂ ਰੋਕਿਆ ਜਾਵੇ, ਕੁਝ ਨਾ ਕੁਝ ਉਹ ਸਮਝਾ ਦਿੰਦੇ ਨੇ ਰੱਬ ਦੇ ਪਿਆਰੇ।
ਤੇ ਇੱਕ ਗੱਲ ਯਾਦ ਰੱਖਿਓ, ਰੱਬ ਦੇ ਪਿਆਰਿਆਂ ਵਿੱਚ ਇਹੋ ਜਿਹੀ ਇੱਕ ਪਾਰਸ ਕਲਾ ਹੁੰਦੀ ਆ, ਜਿਹੜੇ ਜਿਹੜੇ ਉਹਨਾਂ ਦੇ ਕੋਲ ਵੀ ਬੈਠਦੇ ਨੇ ਨਾ, ਭਾਵੇਂ ਕੋਈ ਬਚਨ ਨਾ ਵੀ ਹੋਇਆ ਹੋਵੇ, ਕੋਈ ਗੱਲ ਨਾ ਵੀ ਤੁਸੀਂ ਉਹਨਾਂ ਦੇ ਨਾਲ ਕਰੋ, ਬਸ ਉਦਾਂ ਹੀ ਕੋਲ ਹੀ ਬਹਿ ਜਾਓ ਥੋੜਾ ਸਮਾਂ, ਜ਼ਿੰਦਗੀ ਪਲਟ ਕੇ ਰੱਖ ਦਿੰਦੇ ਨੇ। ਸਾਧੂਆਂ ਦੀ ਸੰਗਤ ਜ਼ਿੰਦਗੀ ਤਬਦੀਲ ਕਰਕੇ ਰੱਖ ਦਿੰਦੀ। ਭਾਵੇਂ ਕੋਈ ਬਹੁਤੀ ਵਿਚਾਰ ਨਾ ਹੋਈ ਹੋਵੇ, ਬਹੁਤੀਆਂ ਗੱਲਾਂ ਬਾਤਾਂ ਨਾ ਹੋਈਆਂ ਹੋਣ, ਪਰ ਜਦੋਂ ਕਿਸੇ ਰੱਬ ਦੇ ਪਿਆਰਿਆਂ ਦੀ ਸੱਚੇ ਪਾਤਸ਼ਾਹ ਕਹਿ ਰਹੇ ਨੇ ਸੰਗਤ ਪ੍ਰਾਪਤ ਹੁੰਦੀ ਹੈ, ਫਿਰ ਇਹ ਮਨ ਸਾਧਿਆ ਜਾਂਦਾ ਹੈ। ਸੱਚੇ ਪਾਤਸ਼ਾਹ ਕਹਿ ਰਹੇ ਨੇ, ਸਾਧ ਸੰਗ ਕਬਹੂ ਨਹੀਂ ਕੀਨਾ, ਨਹਿ ਕੀਰਤ ਪ੍ਰਭ ਗਾਈ। ਨਾ ਤਾਂ ਕਦੇ ਰੱਬ ਦੇ ਪਿਆਰਿਆਂ ਗੁਰਮੁਖਾਂ ਸਾਧੂਆਂ ਦੀ ਸੰਗਤ ਵਿੱਚ ਹੀ ਬੈਠਿਆ, ਤੇ ਨਾ ਹੀ ਰੱਬ ਦੀ ਕਦੇ ਕੀਰਤੀ ਕੀਤੀ, ਨਾ ਹੀ ਕਦੇ ਰੱਬ ਦਾ ਕੀਰਤਨ ਕੀਤਾ। ਜ਼ਰੂਰੀ ਨਹੀਂ ਕਿ ਸਾਜ਼ ਲੈ ਕੇ ਕੀਰਤਨ ਕੀਤਾ ਜਾਂਦਾ ਹੈ। ਹੁਣ ਕਥਾ ਰੂਪ ਦੇ ਵਿੱਚ ਅਸੀਂ ਮਹਾਰਾਜ ਜੀ ਦੀ ਬਾਣੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਵਿਚਾਰ ਸਰਵਣ ਕਰ ਰਹੇ ਹਾਂ, ਇਹ ਵੀ ਕੀਰਤੀ ਹੋ ਰਹੀ ਹੈ। ਕਵਿਤਾਵਾਂ ਗਾਓ, ਕਵੀਸ਼ਰੀਆਂ ਗਾਓ, ਢਾਡੀ ਵਾਰਾਂ, ਸਭ ਕੁਝ ਵਾਹਿਗੁਰੂ ਜੀ ਦਾ ਕੀਰਤਨ ਹੀ ਹੈ, ਕਿਉਂਕਿ ਜਦੋਂ ਉਹਦੀ ਕੀਰਤੀ ਨਾਲ ਅਸੀਂ ਜੁੜ ਜਾਂਦੇ ਹਾਂ ਤੇ ਉਹ ਕੀਰਤਨ ਬਣ ਜਾਂਦਾ ਹੈ। ਸੱਚੇ ਪਾਤਸ਼ਾਹ ਕਹਿ ਰਹੇ ਨੇ, ਭਲਿਆਂ ਪੁਰਖਾਂ ਦੀ, ਰੱਬ ਦੇ ਪਿਆਰਿਆਂ ਸਾਧੂਆਂ ਦੀ ਕਦੇ ਸੰਗਤ ਨਹੀਂ ਕੀਤੀ, ਤੇ ਨਾ ਹੀ ਰੱਬ ਦੇ ਪਿਆਰਿਆਂ ਦੇ ਨਾਲ ਬੈਠ ਕੇ ਕਦੇ ਜਸ ਗਾਇਆ, ਫਿਰ ਆਪਣੇ ਆਪ ਦਾ ਗਾਉਣਾ ਹੀ ਕਿੱਥੋਂ ਸੀ? ਜਿਨ੍ਹਾਂ ਕੋਲੇ ਬੈਠ ਕੇ ਪ੍ਰੇਰਣਾ ਮਿਲਣੀ ਸੀ ਨਾਮ ਜਪਣ ਦੀ, ਬਾਣੀ ਪੜ੍ਹਨ ਦੀ, ਸੇਵਾ ਕਰਨ ਦੀ, ਸਿਮਰਨ ਕਰਨ ਦੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿ ਰਹੇ, ਉਹਨਾਂ ਭਲੇ ਪੁਰਸ਼ਾਂ ਦੇ ਨਾਲ ਤਾਂ ਕਦੇ ਤੂੰ ਮਿਲ ਕੇ ਹੀ ਨਹੀਂ ਬੈਠਿਆ, ਫਿਰ ਰੱਬ ਦੀ ਕੀਰਤੀ, ਵਾਹਿਗੁਰੂ ਪਰਮੇਸ਼ਰ ਦਾ ਨਾਮ ਵੀ ਕਿਵੇਂ ਜਪ ਲਵੇਂਗਾ?
ਜਨ ਨਾਨਕ ਮੈਂ ਨਾਉ ਕਉ ਗੁਣ, ਰਾਖ ਲਿਓ ਸਰਨਾਈ।
ਇੱਕ ਅਰਦਾਸ ਹੀ ਕੀਤੀ ਜਾ ਸਕਦੀ ਹੈ, ਸੱਚੇ ਪਾਤਸ਼ਾਹ ਮੇਰੇ ਵਿੱਚ ਗੁਣ ਤਾਂ ਕੋਈ ਨਹੀਂ, ਜੇ ਮੇਰੇ ਔਗਣਾਂ ਦਾ ਹਿਸਾਬ ਤੱਕਣ ਲੱਗੋ ਤੇ ਸੱਚੇ ਪਾਤਸ਼ਾਹ ਫਿਰ ਮੈਂ ਬਖਸ਼ਿਆ ਨਹੀਂ ਜਾਵਾਂਗਾ। ਦੁਨੀਆ ਦੀਆਂ ਅਦਾਲਤਾਂ ਵਿੱਚ ਕਿਸੇ ਨੇ ਇੱਕ ਗੁਨਾਹ ਕੀਤਾ ਹੋਵੇ ਨਾ, ਇੱਕ ਪਾਪ ਕਿਸੇ ਨੇ ਕੀਤਾ ਹੋਵੇ, ਸਾਰੀ ਜ਼ਿੰਦਗੀ ਉਹ ਕੇਸ ਲੜਦਾ ਰਹਿੰਦਾ ਸਿਰਫ ਇੱਕੋ ਪਾਪ ਦੇ ਬਦਲੇ, ਇੱਕ ਗਲਤੀ ਕੀਤੀ ਦੇ ਬਦਲੇ। ਕਈ ਕਈ ਵਾਰੀ ਉਮਰ ਕੈਦ ਹੋ ਜਾਂਦੀ, ਸਾਰੀ ਜ਼ਿੰਦਗੀ ਫਿਰ ਅੰਤਲਿਆਂ ਸਵਾਸਾਂ ਤੱਕ ਜੇਲ੍ਹ ਦੀਆਂ ਖਾਣੀਆਂ ਪੈਂਦੀਆਂ, ਜੇਲ੍ਹ ਦੇ ਵਿੱਚ ਜ਼ਿੰਦਗੀ ਬਤੀਤ ਕਰਨੀ ਪੈਂਦੀ ਆ। ਸਤਿਗੁਰੂ ਕਹਿ ਰਹੇ ਨੇ, ਮੇਰੇ ਵਿੱਚ ਤਾਂ ਗੁਣ ਹੀ ਕੋਈ ਨਹੀਂ। ਆਪਣੇ ਆਪ ਨੂੰ ਸਿੱਖ ਨੂੰ, ਜਗਿਆਸੂ ਨੂੰ ਇਹ ਕਬੂਲ ਕਰਕੇ ਗੁਰੂ ਦੇ ਅੱਗੇ ਅਰਦਾਸ ਕਰਨੀ ਚਾਹੀਦੀ, ਮੇਰੇ ਵਿੱਚ ਤਾਂ ਕੋਈ ਗੁਣ ਨਹੀਂ। ਕਿਉ ਛੂਟੋਂ ਕੈਸੇ ਤਰੋਂ ਭਵਜਲ ਨਿਤ ਭਾਰੀ, ਰਾਖ ਰਾਖ ਮੇਰੇ ਬੀਠੁਲਾ ਜਨ ਸਰਣ ਤੁਮਾਰੀ। ਨਿਤ ਭਾਰੀ, ਬਹੁਤ ਭਿਆਨਕ ਹੈ ਇਹ ਸੰਸਾਰ ਸਮੁੰਦਰ, ਮੈਂ ਨਹੀਂ ਤਰ ਸਕਦਾ ਇਹਦੇ ਵਿੱਚੋਂ। ਲੇਖੈ ਕਤ ਹੈ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ।
ਤੂੰ ਅਰਦਾਸ ਕਰਿਆ ਕਰ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਸੱਚੇ ਪਾਤਸ਼ਾਹ ਕਹਿ ਰਹੇ ਨੇ, ਮਹਾਰਾਜ ਕਹਿੰਦੇ ਜਨ ਨਾਨਕ ਮੈਂ ਨਾਹੀ ਕੋਊ ਗੁਣ, ਰਾਖ ਲਿਓ ਸਰਣਾਈ। ਮੇਰੇ ਵਿੱਚ ਗੁਣ ਤਾਂ ਕੋਈ ਨਹੀਂ ਹੈ ਜਿਹਦੇ ਕਰਕੇ ਮੈਂ ਬਖਸ਼ਿਆ ਜਾਵਾਂ। ਆਪ ਜੀ ਜੇ ਕਿਰਪਾ ਕਰੋ ਆਪਣੀ ਸ਼ਰਨ ਵਿੱਚ ਰੱਖ ਲਵੋ ਮੈਨੂੰ, ਫਿਰ ਸੱਚੇ ਪਾਤਸ਼ਾਹ ਮੇਰਾ ਵੀ ਭਲਾ ਹੋ ਸਕਦਾ ਹੈ, ਮੇਰਾ ਵੀ ਕਲਿਆਣ ਹੋ ਸਕਦਾ ਹੈ।
ਸੋਰਠ Mahal 9।
ਅਗਲੇ ਸ਼ਬਦ ਵਿੱਚ ਸੋਰਠ ਰਾਗ ਦੇ ਅੰਦਰ ਹੀ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਫਰਮਾਨ ਕਰ ਰਹੇ ਹਨ ਜੀ।
ਮਾਈ ਮਨ ਮੇਰੋ ਬਸ ਨਾਹੇ।
ਮਹਾਰਾਜ ਸੱਚੇ ਪਾਤਸ਼ਾਹ ਜੀ ਹੁਣ ਪ੍ਰਸ਼ਨ ਰੂਪ ਦੇ ਵਿੱਚ ਆਪ ਹੀ ਸਵਾਲ ਕਰ ਰਹੇ ਨੇ, ਮਾਈ ਮਨ ਮੇਰੋ ਬਸ ਨਾਹੀ। ਇਹ ਜਿਹੜਾ ਮਨ ਹੈ ਨਾ, ਮੇਰੇ ਵਸ ਵਿੱਚ ਨਹੀਂ। ਜੇ ਮਨ ਸਾਡੇ ਵਸ ਵਿੱਚ ਹੋਵੇ ਤੇ ਫਿਰ ਸਾਰੀ ਜ਼ਿੰਦਗੀ ਸਾਡੀ ਕਿਤੇ ਭਰਮਦਿਆਂ ਦੀ ਥੋੜੀ ਨਿਕਲ ਜਾਵੇ। ਜੇ ਕਿਤੇ ਮਨ ਵਿੱਚ ਸਾਡੇ ਵਸ ਵਿੱਚ ਹੋਵੇ ਫਿਰ ਸਾਰੀ ਜ਼ਿੰਦਗੀ ਚਿੰਤਾਵਾਂ ਵਿੱਚ, ਦੁੱਖਾਂ ਵਿੱਚ ਥੋੜੀ ਬਤੀਤ ਹੋ ਜਾਵੇ। ਇਸੇ ਕਰਕੇ ਤੇ ਸਾਹਿਬ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਸਾਨੂੰ ਫੈਸਲਾ ਦੇ ਦਿੱਤਾ, ਮਨ ਜੀਤੈ ਜਗ ਜੀਤ। ਐਡੀ ਵੱਡੀ ਜਿੱਤ ਹੋ ਜਾਵੇਗੀ ਤੇਰੀ, ਜਿਵੇਂ ਸਾਰੇ ਸੰਸਾਰ ਨੂੰ ਜਿੱਤ ਲਿਆ ਹੋਵੇ। ਤੂੰ ਬਸ ਇੱਕ ਕੰਮ ਕਰ, ਆਪਣੇ ਮਨ ਨੂੰ ਜਿੱਤ ਲਾ, ਸਾਰਾ ਸੰਸਾਰ ਹੀ ਜਿੱਤਿਆ ਜਾਏਗਾ। ਮਨ ਮੇਰੋ ਵਸ ਨਾਹੀ, ਇਹ ਮਨ ਜਿਹੜਾ ਹੈ ਇਹ ਮੇਰੇ ਮਨ ਵਸ ਵਿੱਚ ਨਹੀਂ ਹੈ, ਮੇਰੇ ਕਹਿਣੇ ਵਿੱਚ ਨਹੀਂ ਚੱਲਦਾ।
ਨਿਸ ਬਾਸਰ ਬਿਖਿਅਨ ਕੋ ਧਾਵਤ, ਕੀ ਬਦਲੋ ਕੋ ਤਾਹੇ।
ਹਰ ਰੋਜ਼ ਨਿਸ ਦਿਨ, ਇੱਕ ਇੱਕ ਦਿਨ, ਇੱਕ ਇੱਕ ਪਲ, ਇੱਕ ਇੱਕ ਨਿਮਖ ਇਹ ਸਦਾ ਵਿਕਾਰਾਂ ਵੱਲ ਨੂੰ ਹੀ ਭੱਜਦਾ ਜਾਂਦਾ ਹੈ। ਮੈਂ ਇਹਨੂੰ ਜਿੰਨਾ ਮਰਜ਼ੀ ਰੋਕ ਲਵਾਂ ਆਪਣੇ ਮਨ ਨੂੰ, ਮੇਰੇ ਰੋਕਿਆਂ ਇਹ ਮਨ ਰੁਕਦਾ ਨਹੀਂ ਹੈ।
ਰਹਾਉ।
ਵਿਸ਼ਰਾਮ ਦਿੰਦੇ ਨੇ ਜੀ।
ਵੇਦ ਪੁਰਾਣ ਸਿਮਰਤ ਕੇ ਮਤ ਸੁਣ, ਨਿਮਕ ਨਾਹੀ ਐ ਬਸਾਵੈ।
ਵੇਦਾਂ ਦੀ ਕਥਾ ਵੀ ਸੁਣਦਾ ਹੈ ਮਨ ਮੇਰਾ, ਪੁਰਾਣਾਂ ਦੀ ਵਿਚਾਰ ਵੀ ਸੁਣਦਾ ਹੈ, ਸਿਮਰਤੀਆਂ ਵੀ ਸੁਣਦਾ ਹੈ। ਜਿਹੜੀ ਉਹ ਸਿੱਖਿਆ ਦੇ ਰਹੇ ਨੇ ਉਹਨਾਂ ਨੂੰ ਸਾਰਾ ਕੁਝ ਇਹ ਸੁਣਦਾ ਰਿਹਾ ਹੈ। ਕਥਾ ਕੀਰਤਨ ਜੋ ਹੋ ਰਿਹਾ ਹੈ ਬੈਠ ਕੇ ਮਨ ਉਹਨੂੰ ਸੁਣਦਾ ਰਿਹਾ ਹੈ। ਪਰ ਹੈਰਾਨੀ ਇਸ ਗੱਲ ਦੀ ਹੈ, ਇੱਕ ਨਿਮਖ ਪਲ ਵੀ ਵਾਹਿਗੁਰੂ ਪਰਮੇਸ਼ਰ ਜੀ ਦਾ ਜਿਹੜਾ ਨਾਮ ਹੈ ਨਾ, ਉਹਨੂੰ ਹੀਏ ਹੁੰਦਾ ਹੈ ਹਿਰਦੇ ਵਿੱਚ, ਆਪਣੇ ਅੰਦਰ ਨਹੀਂ ਧਾਰਨ ਕਰਦਾ। ਜਿਵੇਂ ਪੱਥਰ ਪਾਣੀ ਵਿੱਚ ਪਿਆ ਰਵੇ ਭਾਵੇਂ ਸੈਂਕੜੇ ਸਾਲ, ਵਿੱਚੋਂ ਥੋੜੀ ਕਿਤੇ ਭਿੱਜਦਾ ਹੈ।
ਵਿੱਚੋਂ ਤੇ ਕਠੋਰ ਹੀ ਰਹਿੰਦਾ ਹੈ, ਸੁੱਕਾ ਹੀ ਰਹਿੰਦਾ ਹੈ, ਭਾਵੇਂ ਸੈਂਕੜੇ ਸਾਲ ਪਾਣੀ ਦੇ ਵਿੱਚ ਪਿਆ ਰਿਹਾ ਪੱਥਰ, ਭੰਨ ਕੇ ਵੇਖੋ ਕਦੇ, ਕੱਢ ਕੇ ਉਹਨੂੰ ਸਾਲ ਬਾਅਦ ਥੋੜੀ ਬਹੁਤੀ ਸਿੱਲ ਵੀ ਨਹੀਂ ਫੜਦਾ ਪੱਥਰ। ਸੱਚੇ ਪਾਤਸ਼ਾਹ, ਮੇਰਾ ਮਨ ਕਥਾ ਕੀਰਤਨ ਵੀ ਸੁਣ ਰਿਹਾ ਹੈ, ਸਭ ਕੁਝ ਸੁਣ ਰਿਹਾ ਹੈ, ਪਰ ਸੱਚੇ ਪਾਤਸ਼ਾਹ ਇੱਕ ਨਿਮਖ ਜਿੰਨਾ ਵੀ, ਇੱਕ ਰਾਈ ਤੋਂ ਵੀ ਛੋਟਾ ਹੁੰਦਾ ਹੈ ਨਿਮਖ, ਰਾਈ ਦੇ ਦਾਣੇ ਤੋਂ ਵੀ ਛੋਟਾ, ਇੰਨਾ ਕੁ ਵੀ ਗਿਆਨ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦਾ।
ਪਰ ਧਨ ਪਰਦਾਰਾ ਸਿਉ ਰਚਿਓ, ਬਿਰਥਾ ਜਨਮ ਸਰਾਵੈ।
ਬਸ ਇਹਦੀ ਆਦਤ ਪਤਾ ਕੀ ਹੈ? ਪਰਾਏ ਧਨ ਨੂੰ ਵੇਖਦਾ ਹੈ। ਬਹੁਤ ਪੈਸਾ ਕਿਸੇ ਦੇ ਕੋਲੇ ਆ ਗਿਆ, ਇਹਦੇ ਮਨ ਵਿੱਚ ਇੱਛਾ ਪੈਦਾ ਹੋ ਗਈ, ਕਾਸ਼ ਮੇਰੇ ਕੋਲੇ ਵੀ ਇੰਨਾ ਪੈਸਾ ਹੋਵੇ। ਫਿਰ ਇਹ ਅਮੀਰ ਹੋਣ ਦੇ ਯਤਨ ਕਰਦਾ ਹੈ, ਉਹਦੇ ਜਿੰਨਾ ਧਨ ਜੋੜਨ ਦਾ, ਖੜਾ ਕਰਨ ਦਾ ਯਤਨ ਕਰਦਾ ਹੈ। ਸੱਚੇ ਪਾਤਸ਼ਾਹ ਕਹਿ ਰਹੇ ਨੇ ਪਰ ਧਨ ਪਰ ਦਾਰਾ, ਪਰ ਦਾਰਾ ਹੁੰਦੀ ਹੈ ਇਸਤਰੀ, ਇਹ ਪਰਾਇਆ ਰੂਪ ਵੇਖਦਾ ਹੈ। ਆਪਣੀ ਇਸਤਰੀ ਨੂੰ ਵੀ ਛੱਡ ਕੇ, ਆਪਣੇ ਜਤ ਸਤ ਨੂੰ ਛੱਡ ਕੇ ਇਹ ਦੂਸਰਿਆਂ ਦੇ ਵੱਲ ਲੁਭਾਏਮਾਨ ਹੋ ਜਾਂਦਾ ਹੈ। ਪਰਾਏ ਧਨ ਦੀ, ਪਰਾਏ ਰੂਪ ਦੀ ਇਹਦੀ ਇੱਛਾ ਹੈ, ਪਰ ਇਹਨੂੰ ਇਸ ਗੱਲ ਦੀ ਸਮਝ ਨਹੀਂ ਆਈ ਵੀ ਇਹ ਪਰਾਇਆ ਧਨ ਤੇ ਪਰਾਇਆ ਤਨ ਵੇਖਦੇ ਵੇਖਦੇ ਦਾ ਤੇਰਾ ਜਿਹੜਾ ਜਨਮ ਹੈ ਇਹ ਅਕਾਰਥ ਹੋ ਗਿਆ, ਇਹ ਤੇਰਾ ਬਿਰਥਾ ਲੰਘ ਗਿਆ, ਇਹ ਨਿਸਫਲ ਹੋ ਗਿਆ, ਤੇਰਾ ਜਨਮ ਤੇਰੇ ਹੱਥੋਂ ਬੀਤਦਾ ਜਾ ਰਿਹਾ ਹੈ। ਇਹ ਜਿਹੜੇ ਤੂੰ ਬਾਹਰ ਆ ਧਾਮ ਝਾਮ ਕਰਕੇ ਸਾਰਾ ਕੁਝ ਧਨ ਜੋੜਦਾ ਹੈ ਨਾ, ਤੇ ਇਹਨਾਂ ਅੱਖਾਂ ਦੇ ਨਾਲ ਸਦਾ ਪਰਾਇਆ ਰੂਪ ਵੇਖ ਕੇ ਵਿਕਾਰ ਤੇਰੇ ਮਨ ਦੇ ਵਿੱਚ ਪੈਦਾ ਹੁੰਦੇ ਨੇ। ਸੱਚੇ ਪਾਤਸ਼ਾਹ ਗਰੀਬ ਨਿਵਾਜ ਮਹਾਰਾਜ ਕਹਿੰਦੇ ਇਹ ਪਰਾਏ ਧਨ ਕਰਕੇ ਤੇ ਪਰਾਏ ਤਨ ਕਰਕੇ ਤੇਰਾ ਜਿਹੜਾ ਜਨਮ ਹੈ ਇਹ ਬਿਰਥਾ ਹੀ ਜਾ ਰਿਹਾ ਹੈ, ਬਿਰਥਾ ਹੀ ਬੀਤ ਰਿਹਾ ਹੈ।
ਮਦ ਮਾਇਆ ਕੇ ਭਇਓ ਬਾਵਰੋ, ਸੂਝਤ ਨੈ ਕਛ ਗਿਆਨਾ।
ਮਦ ਹੁੰਦਾ ਹੈ ਮਸਤੀ ਵਿੱਚ, ਮਾਇਆ ਦੀ ਮਸਤੀ ਦੇ ਵਿੱਚ, ਮਾਇਆ ਦੇ ਵਿੱਚ ਰਚਿਆ ਹੋਇਆ, ਮਾਇਆ ਦੇ ਵਿੱਚ ਗਰਸਿਆ ਹੋਇਆ ਇਹ ਜਿਹੜਾ ਮਨ ਹੈ ਨਾ, ਮਦ ਮਾਇਆ ਕੇ ਭਇਓ ਬਾਵਰੋ, ਮਾਇਆ ਦੇ ਵਿੱਚ ਫਸਿਆ ਹੋਣ ਕਰਕੇ ਮਨ ਬਾਵਰਾ ਹੋ ਗਿਆ, ਪਾਗਲਾਂ ਵਰਗੀ ਕਮਲਿਆਂ ਵਾਲੀ ਇਹਦੀ ਹਾਲਤ ਹੋ ਗਈ ਮਨ ਦੀ। ਮਾਇਆ ਦੇ ਵਿੱਚ ਫਸੇ ਹੋਣ ਕਰਕੇ, ਮਾਇਆ ਦੇ ਨਾਲ ਪ੍ਰੀਤ ਪੈਣ ਕਰਕੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਸੇ ਕਰਕੇ ਹੀ ਸੂਝਤ ਨਹਿ ਕਛ ਗਿਆਨਾ, ਇਸੇ ਕਰਕੇ ਥੋੜਾ ਬਹੁਤਾ ਕੋਈ ਗਿਆਨ ਨਹੀਂ ਇਹਨੂੰ ਸੁੱਝ ਰਿਹਾ ਵੀ ਮਨ ਨੂੰ ਕਿਵੇਂ ਸਮਝਾ ਕੇ ਮੋੜ ਕੇ ਰੱਬ ਵਾਲੇ ਪਾਸੇ ਲਾਇਆ ਜਾਵੇ, ਕਿਉਂਕਿ ਸਾਰਾ ਦਿਨ ਤੇ ਮਾਇਆ ਵਿੱਚ ਰਹਿੰਦਾ, ਜਿੱਥੇ ਰਹੇਗਾ ਜਾਣਕਾਰੀ ਵੀ ਉੱਥੋਂ ਦੀ ਹੋਵੇਗੀ। ਹੁਣ ਤੁਸੀਂ ਕੈਲਗਰੀ ਵਿੱਚ ਰਹਿੰਦੇ ਹੋ, ਕੈਲਗਰੀ ਦਾ ਤੁਹਾਨੂੰ ਹਰ ਇੱਕ ਸ਼ਹਿਰ, ਇੱਥੋਂ ਦੇ ਹਰ ਇੱਕ ਤੁਹਾਨੂੰ ਥਾਂ ਜਿਹੜੀ ਜਿੱਥੇ ਜਿੱਥੇ ਘਰ ਕੋਈ ਬਣੀਆਂ ਹੋਈਆਂ ਜਗ੍ਹਾ ਸਾਰੀਆਂ ਤੁਹਾਨੂੰ ਪਤਾ ਹੋਣਗੀਆਂ ਮਨ ਵਿੱਚ, ਤੁਸੀਂ ਇੱਥੋਂ ਦੇ ਭੇਤੀ ਹੋ। ਇੱਥੋਂ ਟੋਰਾਂਟੋ ਚਲੇ ਜਾਓ, ਜਾ ਕੇ ਲੱਭਣਾ ਪਵੇਗਾ, ਪੁੱਛਣਾ ਪਵੇਗਾ, ਆਪਣੇ ਆਪ ਥੋੜ੍ਹੀ ਪਤਾ ਲੱਗਣਾ ਹੈ।
ਕਿਉਂਕਿ ਇੱਥੇ ਰਹਿ ਰਹੇ ਹੋ ਤੇ ਇੱਥੋਂ ਦੇ ਭੇਤੀ ਹੋ। ਮਨ ਮਾਇਆ ਵਿੱਚ ਰਹਿ ਰਿਹਾ ਹੈ, ਇਸ ਕਰਕੇ ਮਾਇਆ ਦਾ ਭੇਤੀ ਹੈ। ਜੇ ਗਿਆਨ ਵਿੱਚ ਰਹਿੰਦਾ ਹੁੰਦਾ ਫਿਰ ਹੀ ਗਿਆਨ ਆਉਣਾ ਸੀ। ਸੱਚੇ ਪਾਤਸ਼ਾਹ ਕਹਿ ਰਹੇ ਇਹ ਮਾਇਆ ਦੇ ਵਿੱਚ ਗਰਸਿਆ ਹੋਣ ਕਰਕੇ ਪਾਗਲਾਂ ਵਾਲੀ, ਬੌਰਿਆਂ ਵਾਲੀ, ਬਾਵਰਿਆਂ ਵਾਲੀ ਇਹਦੀ ਹਾਲਤ ਹੋ ਗਈ। ਇਹਨੂੰ ਬਿਲਕੁਲ ਵੀ ਗਿਆਨ ਨਹੀਂ ਸੁੱਝਦਾ, ਇਹਨੂੰ ਸੁੱਝਦਾ ਹੀ ਨਹੀਂ ਗਿਆਨ ਥੋੜਾ ਬਹੁਤਾ ਵੀ।
ਘਾਟੀ ਭੀਤਰ ਬਸਤ ਨਿਰੰਜਨਾ, ਤਾ ਕੋ ਬਰਮ ਨਾ ਜਾਣਾ।
ਮਹਾਰਾਜ ਕਹਿੰਦੇ ਜਿਹੜਾ ਮਾਇਆ ਤੋਂ ਨਿਰਲੇਪ ਹੈ। ਹੁਣ ਪਹਿਲਾਂ ਕਹਿ ਰਹੇ ਸੀ ਵੀ ਮਾਇਆ ਦੇ ਵਿੱਚ ਬੰਦਾ ਲੁਭਾਏਮਾਨ ਹੋਇਆ ਹੋਇਆ ਹੈ। ਹੁਣ ਦੂਸਰੀ ਪੰਕਤੀ ਵਿੱਚ ਕਹਿ ਰਹੇ ਨੇ ਮਾਇਆ ਦੇ ਵਿੱਚੋਂ ਜਿਹੜਾ ਬਚਿਆ ਹੋਇਆ ਸੀ, ਜਿਹੜਾ ਸ਼ੁੱਧ ਸਰੂਪ ਸੀ, ਉਹ ਕੌਣ ਹੈ? ਅਕਾਲ ਪੁਰਖ ਵਾਹਿਗੁਰੂ, ਜਿਹਨੂੰ ਨਿਰੰਜਣ ਕਹਿੰਦੇ ਨੇ। ਮਾਇਆ ਤੋਂ ਰਹਿਤ ਹੋਣ ਕਰਕੇ ਰੱਬ ਦਾ ਨਾਮ ਨਿਰੰਜਣ ਪਿਆ ਨਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹਦੇ ਅੰਦਰ ਹੀ ਵਸਦਾ ਹੈ। ਘਟ ਹੀ ਭੀਤਰ ਬਸਤ ਨਿਰੰਜਨ ਤਾ ਕੋ ਮਰਮ ਨਾ ਜਾਣਾ। ਉਹਨੂੰ ਜਾਣਨ ਵਾਸਤੇ ਤਾਂ ਇਹਨੇ ਥੋੜਾ ਜਿੰਨਾ ਵੀ ਯਤਨ ਹੀ ਨਹੀਂ ਕੀਤਾ। ਉਸ ਰੱਬ ਦੀ ਉਸਤਤੀ ਵਿੱਚ ਜੁੜ ਕੇ ਅੰਦਰ ਜਾਇਆ ਜਾਣਾ ਸੀ ਤੇ ਫਿਰ ਅੰਦਰੋਂ ਪਤਾ ਲੱਗਣਾ ਸੀ। ਅੰਤਰ ਖੂਹਟਾ ਅੰਮ੍ਰਿਤ ਭਰਿਆ, ਸਬਦੈ ਕਾਢ ਪੀਓ ਪਰਿਹਾਰੀ। ਜਿਹੜਾ ਅੰਦਰ ਖੂਹ ਭਰਿਆ ਹੋਇਆ ਅੰਮ੍ਰਿਤ ਦਾ, ਉਹਨੂੰ ਬਾਹਰੋਂ ਸ਼ਬਦ ਦਾ ਪਾਣੀ ਪਾ ਕੇ ਅੰਦਰੋਂ ਕੱਢ ਕੇ ਤੇ ਉਹਨੂੰ ਚੱਖਣਾ ਸੀ ਤੇ ਉਹਨੂੰ ਪੀਣਾ ਸੀ। ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਮਾਇਆ ਤੋਂ ਨਿਰਲੇਪ ਸੀ ਨਾ ਅਕਾਲ ਪੁਰਖ ਵਾਹਿਗੁਰੂ, ਘਟ ਹੀ ਭੀਤਰ ਬਸਤ ਨਿਰੰਜਨ ਤਾ ਕੋ ਮਰਮ ਨਾ ਜਾਣਾ। ਥੋੜਾ ਜਿੰਨਾ ਵੀ ਉਹਨੂੰ ਜਾਣ ਨਹੀਂ ਸਕਿਆ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ।
ਜਬੀ ਸਰਨ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ।
ਹੁਣ ਉੱਤਰ ਦੇ ਰਹੇ ਨੇ। ਪਹਿਲਾਂ ਸਾਰਾ ਕੁਝ ਦੱਸਿਆ ਹੈ, ਮਾਇਆ ਵਿੱਚ ਫਸਿਆ ਹੋਇਆ ਹੈ, ਮਾਇਆ ਤੋਂ ਨਿਰਲੇਪ ਕੌਣ ਹੈ, ਇਹ ਮਾਇਆ ਵਿੱਚ ਹੈ, ਕਿਹੜੇ ਕਿਹੜੇ ਵਿਕਾਰਾਂ ਦੇ ਨਾਲ ਗਰਸਿਆ ਹੋਇਆ ਹੈ। ਹੁਣ ਇਹਨਾਂ ਪੰਕਤੀਆਂ ਦੇ ਵਿੱਚ ਗਰੀਬ ਨਿਵਾਜ ਸੱਚੇ ਪਾਤਸ਼ਾਹ ਦੱਸ ਰਹੇ ਨੇ, ਜਬ ਹੀ ਸਰਨ ਸਾਧ ਕੀ ਆਇਓ ਦੁਰਮਤ ਸਗਲ ਬਿਨਾਸੀ। ਜਿਹੜੀ ਖੋਟੀ ਮੱਤ ਹੈ ਨਾ ਤੇਰੇ ਕੋਲੇ, ਇਹ ਸਾਰੀ ਨਿਕਲ ਜਾਏਗੀ ਤੇਰੇ ਅੰਦਰੋਂ, ਕਿਤੇ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ ਆ ਕੇ ਬੈਠਿਆ ਕਰ। ਜਿਨ੍ਹਾਂ ਕੋਲੇ ਸ਼ੁਭ ਗੁਣ ਨੇ, ਜਿਨ੍ਹਾਂ ਦੇ ਕੋਲੇ ਨਾਮ ਦੀ ਕੋਈ ਕਣੀ ਹੈ, ਜਿਨ੍ਹਾਂ ਦਾ ਅੰਦਰ ਨਿਰਮਲ ਹੈ, ਜਿਨ੍ਹਾਂ ਦੇ ਅੰਦਰ ਮੈਲ ਨਹੀਂ ਲੱਗੀ ਹੋਈ। ਸਤਿਗੁਰੂ ਕਹਿੰਦੇ ਨੇ ਨਾ, ਜਿਹੜੇ ਅੰਦਰੋਂ ਵੀ ਨਿਰਮਲ ਨੇ ਤੇ ਬਾਹਰੋਂ ਵੀ ਨਿਰਮਲ ਨੇ, ਉਹਨਾਂ ਦੀ ਸੰਗਤ ਕਰਿਆ ਕਰ। ਇਹ ਬਾਹਰੋਂ ਪੋਚਾ ਵੇਖ ਕੇ ਜਿਹੜੇ ਬਾਹਰੋਂ ਨਿਰਮਲ ਨੇ ਉਹਨਾਂ ਦੀ ਸੰਗਤ ਕਰਦਾ, ਜਦੋਂ ਫਿਰ ਉਹ ਇਹਨੂੰ ਡੰਗ ਮਾਰ ਦਿੰਦੇ ਨੇ ਨਾ, ਫਿਰ ਇਹਨੂੰ ਸਮਝ ਲੱਗਦੀ ਵੀ ਬੰਦਾ ਬਾਹਰੋਂ ਦਿਖਣ ਵਾਸਤੇ ਕੁਝ ਹੋਰ ਸੀ, ਅੰਦਰੋਂ ਇਹਦਾ ਦਿਲ ਕੁਝ ਹੋਰ ਸੀ। ਅੰਦਰੋਂ ਨਰਮ ਨਹੀਂ ਸੀ, ਬਾਹਰੋਂ ਹੀ ਨਰਮ ਸੀ। ਨਿਮਰਤਾ ਬਾਹਰ ਦੀ ਸੀ, ਅੰਦਰ ਦੀ ਨਹੀਂ ਸੀ। ਹੁਣ ਮਹਾਰਾਜ ਸਾਨੂੰ ਸਮਝਾ ਰਹੇ ਨੇ, ਜਬ ਹੀ ਸਰਨ ਸਾਧ ਕੀ ਆਇਓ ਦੁਰਮਤ ਸਗਲ ਵਿਨਾਸੀ। ਜਦੋਂ ਹੀ ਰੱਬ ਦੇ ਪਿਆਰਿਆਂ ਦੀ ਸੰਗਤ ਵਿੱਚ, ਸਾਧੂਆਂ ਮਹਾਂਪੁਰਖਾਂ ਦੀ ਸੰਗਤ ਵਿੱਚ ਬੈਠ ਜਾਏਗਾ, ਤੇਰੀ ਜਿਹੜੀ ਖੋਟੀ ਮੱਤ ਹੈ ਇਹ ਸਾਰੀ ਬਿਨਸ ਜਾਏਗੀ, ਨਾਸ ਹੋ ਜਾਵੇਗੀ।
ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਸੀ।
ਮਹਾਰਾਜ ਕਹਿੰਦੇ ਜਦੋਂ ਸਾਰੀਆਂ ਚਿੰਤਾਵਾਂ ਨੂੰ ਮਿਟਾਉਣ ਵਾਲੇ ਅਕਾਲ ਪੁਰਖ ਵਾਹਿਗੁਰੂ ਨੂੰ ਤੂੰ ਚੇਤੇ ਕਰੇਗਾ, ਜਦੋਂ ਉਹਦੀ ਚੇਤਨਾ ਦੇ ਵਿੱਚ ਜੁੜ ਜਾਵੇਂਗਾ, ਜਿਹੜਾ ਸਾਰੀਆਂ ਚਿਤਵਨੀਆਂ ਚਿੰਤਾਵਾਂ ਮਿਟਾਉਣ ਵਾਲਾ ਹੈ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਉਦੋਂ ਤੇਰੀ ਜਮਾਂ ਵਾਲੀ ਫਾਹੀ, ਜਮਾਂ ਵਾਲੀ ਫਾਂਸੀ ਉਦੋਂ ਕੱਟੀ ਜਾਣੀ ਹੈ। ਤੂੰ ਇਹ ਕੰਮ ਕਰਿਆ ਕਰ, ਰੱਬ ਦੇ ਪਿਆਰਿਆਂ ਦੀ, ਸਾਧੂਆਂ ਦੀ ਸੰਗਤ ਵਿੱਚ ਆਇਆ ਕਰ, ਤੇਰੀ ਖੋਟੀ ਮੱਤ ਨਿਕਲ ਜਾਵੇਗੀ। ਤੇ ਜਦੋਂ ਤੂੰ ਸਾਰੀਆਂ ਚਿੰਤਾਵਾਂ ਮਿਟਾਉਣ ਵਾਲੇ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰੇਗਾ ਨਾ, ਫਿਰ ਜਮਾਂ ਦਾ ਡਰ ਵੀ ਤੇਰੇ ਅੰਦਰੋਂ ਨਿਕਲ ਜਾਵੇਗਾ। ਬੜੇ ਗਹਿਰ ਗੰਭੀਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਦੋਨਾਂ ਸ਼ਬਦਾਂ ਦੇ ਵਿੱਚ ਉਪਦੇਸ਼ ਬਖਸ਼ਿਸ਼ ਕੀਤੇ ਨੇ। ਗੁਰੂ ਕਿਰਪਾ ਕਰੇ ਸਾਡੇ ਤੁਹਾਡੇ ਸਭਨਾਂ ਦੇ ਹਿਰਦੇ ਵਿੱਚ ਵਸ ਜਾਣ। ਹੋਈਆਂ ਸਰਬੱਤ ਭੁੱਲਾਂ ਆਪ ਜੀ ਨੇ ਤਰਸ ਕਰਕੇ ਬਖਸ਼ ਦੇਣੀਆਂ, ਬਖਸ਼ਣਹਾਰ ਹੋ ਆਪ ਜੀ। ਆਓ ਅੰਤਲੀਆਂ ਦੋ ਪੰਕਤੀਆਂ ਦਾ ਪਾਠ ਸਰਵਣ ਕਰਕੇ ਫਤਿਹ ਸਾਂਝੀ ਕਰੀਏ ਜੀ।
ਜਬੀ ਸਰਨ ਸਾਧਗੀ ਆਇਓ, ਦੁਰਮਤ ਸਗਲ ਬਿਨਾਸੀ। ਤਬ ਨਾਨਕ ਚੇਤਿਓ ਚਿੰਤਾ ਮਨਾ, ਕਾਟੀ ਜਮ ਕੀ ਫਾਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।